ਮੈਨੂੰ ਪਤਾ ਹੈ ਮੈਂ ਖੁਦ ਤਸੀਲਾਂ ਚ ਮੇਰੇ ਦਾਦੇ ਨਾਲ ਮੇਰੇ ਬਾਪੂ ਨਾਲ ਮੇਰੇ ਚਾਚੇ ਹੋਰਾਂ ਨਾਲ ਜਾਂਦਾ ਰਿਹਾ ਮੈਂ ਲੈ ਜਸਵਿੰਦਰ ਸਿੰਘ ਨੂੰ ਦੁਬਾਰਾ ਜਗਵਿੰਦਰ ਤੋਂ ਜਸਵਿੰਦਰ ਬਣਨ ਨੂੰ 10 ਸਾਲ ਲੱਗ ਜਾਂਦੇ ਭਾਈ ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ ਹਿਰਨ ਖੋਇਆ ਗਿਆ ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀਪੂ ਭੇਜੋ ਉਹ ਕਹਿੰਦੇ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਆਈ। ਖੁਲਿਆ ਜਾਂ ਲਿਆ ਉਹਦਾ। ਫਿਰ ਨਾ ਗਏ 4 ਦਿਨ 5 ਦਿਨ 10 ਦਿਨ 20 ਦਿਨ ਮੁੜੇ ਹੀ ਨਹੀਂ। ਮੈਨੂੰ ਪਤਾ ਹੈ ਮੈਂ ਖੁਦ ਤਹਿਸੀਲਾਂ 'ਚ ਮੇਰੇ ਦਾਦੇ ਨਾਲ ਮੇਰੇ ਬਾਪੂ ਨਾਲ ਮੇਰੇ ਚਾਚੇ ਹੋਰਾਂ ਨਾਲ ਜਾਂਦਾ ਰਿਹਾ ਮੈਂ। ਮਤਲਬ ਜੇ ਪਟਵਾਰੀ ਨੇ ਜਸਵਿੰਦਰ ਸਿੰਘ ਦਾ ਨਾਂ ਜਗਵਿੰਦਰ ਸਿੰਘ ਲਿਖਤਾ ਗੱਗੇ ਤੂੰ ਸੱਸਾ ਬਣਦਾ ਥੋੜਾ ਜਿਆ ਐ ਵਧਾ ਕੇ ਨਹੀਂ ਕੀਤਾ ਉਹਨੇ ਜਾਣ ਕੇ ਲੈ ਜਸਵਿੰਦਰ ਸਿੰਘ ਨੂੰ ਦੁਬਾਰਾ ਜਗਵਿੰਦਰ ਤੋਂ ਜਸਵਿੰਦਰ ਬਣਨ ਨੂੰ 10 ਸਾਲ ਲੱਗ ਜਾਂਦੇ ਭਾਈ ਵੀ ਮੈਂ ਜਸਵਿੰਦਰ ਆਉਂ ਕਹਿੰਦੇ ਨਾ ਨਾ ਕਾਗਜ਼ ਤੇ ਜਗਵਿੰਦਰ ਐ ਤੂੰ ਐ ਕਿ ਮੈਂ ਹੋ ਕਰ ਦਾਂਗੇ ਜਸਵਿੰਦਰ ਵੀ ਕਰ ਦਾਂਗੇ ਕੁਝ ਕਰ ਤਾਂ ਸਹੀ ਫੇਰ ਲੈ ਬੰਦੇ ਨੂੰ ਆਪਦਾ ਨਾਂ ਸਾਬਤ ਕਰਨ ਵਾਸਤੇ ਮਨਨ ਦਾੜੀਆਂ ਚਿੱਟੀਆਂ ਹੋ ਜਾਂਦੀਆਂ ਯਾਰ ਮੈਂ ਜਸਵਿੰਦਰ ਆ ਯਾਰ ਜਿਵੇਂ ਉਹ ਮਸ਼ਹੂਰ ਹੈ ਇੱਕ ਗੱਲ ਵੀ ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ ਹਿਰਨ ਖੋਇਆ ਗਿਆ ਜੰਗਲਾਂ ਜੁਗਲਾਂ ਚ ਲੰਘ ਗਿਆ ਕਿਤੇ ਉਹਨਾਂ ਨੇ ਅਮਰੀਕਾ ਦੀ ਐਫਆਈ ਬੁਲਾਈ ਐਫਬੀਆਈ ਉਹ ਗਏ ਹਿਰਨ ਦਾ ਹੁਲੀਆ ਜਾ ਪਤਾ ਕੀਤਾ ਦਿਨ ਚਾ ਦਿਨ ਬਾਅਦ ਮੁੜਿਆ ਇਹ ਕਹਿੰਦੇ ਸਾਡੋਂ ਨਹੀਂ ਥੈ ਜੀ ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ ਉਹਨਾਂ ਨੂੰ ਬੁਲਾਓ ਉਹਨਾਂ ਨੂੰ ਬੁਲਾਇਆ ਰਾਸ਼ਟਰਪਤੀ ਨੇ ਕਿਹਾ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ ਵੀ ਲੱਭ ਕੇ ਦਿਓ ਜੀ ਆਹ ਜੰਗਲ ਚ ਗਿਆ ਹੈ ਉਹ ਵੀ ਨਕਸ਼ਾ ਜਿਹਾ ਲੈ ਗਏ ਜੰਗਲ ਦਾ ਨਾਲੇ ਹੁਲੀਆ ਜਾਂ ਹਫਤੇ ਬਾਅਦ ਉਹ ਮੁੜੇ ਕਹਿੰਦੇ ਥੈ ਨਹੀਂ ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਵੀ ਕੁ ਭੇਜੋ ਉਹ ਕਹਿੰਦੇ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਆਈ ਜਿਹੜੀ ਮਤਲਬ ਐਜੇ ਕੰਮ ਕਰਦੀ ਐ ਲੱਭਣ ਲੁੱਭਣ ਵਾਲੇ ਉਹ ਤਾਂ ਪਤਾ ਨਹੀਂ ਕਿੱਥੋਂ ਪਾੜ ਲਿਆਉਂਦੇ ਐ ਕਹਿੰਦੇ ਭੇਜ ਦਿਓ ਜੀ ਦੋ ਹੌਲਦਾਰ ਤਿੰਨ ਥਾਣੇਦਾਰ ਉਹ ਕਹਿੰਦੇ ਜਿਪਸੀ ਆਪਦੀ ਲੈ ਕੇ ਜਾਵਾਂਗੇ ਸਾਥੋਂ ਉਧਰਲੇ ਪਾਸੇ ਵਾਲੀ ਚਲਾਈ ਨਹੀਂ ਜਾਂਦੀ ਸਟੀering ਉਧਰਲੇ ਪਾਸੇ ਤਾਂ ਆਪਦੀ ਲੈ ਕੇ ਜਾਵਾਂ ਉਹ ਕਹਿੰਦੇ ਚੱਲ ਆਪਦੀ ਲੈ ਆਓ ਤੂੰ ਇਸ ਪਾੜ ਦੋ ਸਾਡਾ ਖੁਲਿਆ ਜਾ ਲਿਆ ਆ ਉਹਦਾ ਹਿਰਨ ਦਾ ਗਏ 4 ਦਿਨ 5 ਦਿਨ 10 ਦਿਨ 20 ਦਿਨ ਮੁੜੇ ਨਹੀਂ ਉਹ ਰਾਸ਼ਟਰਪਤੀ ਕਹਿੰਦਾ ਛੱਡੋ ਹਿਰਨ ਉਹਨਾਂ ਦੇ ਬੰਦੇ ਪਾੜ ਲਓ ਯਾਰ ਉਹ ਬਾਜ ਬੰਦੇ ਮੰਗਣਗੇ ਆਪਾਂ ਤੋਂ ਆਪਾਂ ਹਿਰਨ ਬਾਜ ਚ ਪਾੜ ਲਾਂਗੇ ਉਹਨਾਂ ਨੂੰ ਆਪਣੇ ਵਾਲੇ ਪੰਜਾਬ ਪੁਲਿਸ ਵਾਲੇ ਨੂੰ ਪਾੜਨ ਵਾਸਤੇ ਉਹਨਾਂ ਦੀ ਪੁਲਿਸ ਗਈ ਦੇਖਿਆ ਜੰਗਲ ਦੇ ਵਿਚਾਲੇ ਇੱਕ ਪਿੱਪਲ ਵੱਡੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਡੰਗੀ ਬੈਠੇ ਦੇ ਪਟੇ ਤੇ ਪਟਾ ਕਹੇ ਮੈਂ ਹਿਰਨਾ ਉਹ ਕਹਿੰਦਾ ਜਿੱਥੇ ਮਰਜੀ ਖਾ ਲਿਓ ਮੈਂ ਹਿਰਨਾ ਯਾਰ ਇਹ ਤੋਂ ਪਹਿਲਾਂ ਸਾਡੇ ਨਾਲ ਇਹ ਐਂ ਕਰਦੇ ਰਹੇ ਆ ਕਹਿ ਦੋ ਵੀ ਵਿਕਾਸ ਹੋ ਗਿਆ ਹਾਂਜੀ ਹੋ ਗਿਆ ਜੀ ਵਿਕਾਸ ਹੋ ਗਿਆ ਜੁੱਤੋ ਬਹੁਤ ਮਰਦਾਂ ਬਹੁਤ ਚਲੋ ਚੱਲੀ ਜਾਂਦਾ ਸੀ ਸੋ ਇਹਹੀ ਜਿਹੜਾ ਜਗਵਿੰਦਰ ਤੋਂ ਜਸਵਿੰਦਰ ਬਣਨਾ ਵੀ ਬੰਦਾ ਕਹਿੰਦਾ ਮੈਂ ਜਸਵਿੰਦਰ ਆ ਯਾਰ ਉਹ ਕਹਿੰਦੇ ਨਹੀਂ ਜਗਵਿੰਦਰ ਐ ਤੂੰ ਉਹ ਗੱਲ ਹੈ ਇਹ ਸਾਰਾ ਭ੍ਰਿਸ਼ਟਾਚਾਰ ਬੰਦ ਹੋ ਜਾਣਾ ਮੁਹੱਲੀ ਤਾਂ ਸੀ ਕਰਤਾ ਆ 20 ਤਰੀਕ ਤੱਕ ਸਾਰੇ ਪੰਜਾਬ ਦੇਆਂ ਤਹਿਸੀਲਾਂ ਚ ਆਨਲਾਈਨ ਰਿਸਟਰੀਆਂ ਘਰੇ ਬਹਿ ਕੇ ਰਿਸਟਰੀ ਲਿਖੋ ਆਪ ਲਿਖੋ ਕਿਸੇ ਕੋਲ ਜਾਣ ਦੀ ਲੋੜ ਨਹੀਂ ਜੇ ਨਹੀਂ ਲਿਖਣੀ ਤਹਿਸੀਲ ਚ ਆਓਗੇ ਸੇਵਾ ਕੇਂਦਰ ਚ 500 ਰੁਪਏ ਦੇ ਕੇ ਲਿਖਾ ਲਓ ਸੌਖੀ ਪੰਜਾਬੀ ਚ ਰਿਸਟਰੀ ਐ ਪਹਿਲਾਂ ਆਣੀਆਂ ਰਿਸਟਰੀਆਂ ਤਾਂ ਆਪਾਂ ਤੋਂ ਪੜੀ ਹੀ ਨਹੀਂ ਜਾਂਦੀਆਂ ਸੀ ਬਾ ਰਕ ਬਾਬਾ ਹਕੂਕ ਬਾ ਦੱਖਣ ਬਾ ਪੱਛਮ ਪਤਾ ਨਹੀਂ ਕੀ ਕੀ ਲਿਖੀ ਜਾਂਦੀ ਮੈਂ ਕਿਹਾ ਸਿੱਧਾ ਕਹੋ ਜਰ ਐਨੇ ਵੇਚੀ ਐ ਐਨੇ ਲਈ ਐ ਹੁਣ ਇਹਦੀ ਹੋ ਗਈ ਬਸ ਆ ਲਿਖ ਦੋ ਪਤਾ ਨਹੀਂ ਕਿਥੋਂ ਪਾਈ ਆ ਉਰਦੂ ਵਿੱਚ ਸੌਖੀ ਪੰਜਾਬੀ ਵਿੱਚ ਕਰਤੀ ਜੀ ਆ ਪੜ ਸਕਦੇ ਹੋ ਉਹਦੇ ਜਵਾਕਾ ਤੋਂ ਪੜਾ ਸਕਦੇ ਹੋ